ਤਲਵੰਡੀ ਸਾਬੋ ਯੂਨੀਵਰਸਿਟੀ ਵਿੱਚ ਪੜ੍ਹਦੀ ਲੜਕੀ ਤੇ ਚਾਕੂ ਦੇ ਨਾਲ ਹਮਲਾ ਕਰਕੇ ਕੀਤੀ ਗੰਭੀਰ ਜ਼ਖਮੀ। ਇਲਾਜ ਦੇ ਲਈ ਪਹਿਲਾਂ ਕਰਵਾਈ ਤਲਵੰਡੀ ਸਾਬੋ ਵਿਖੇ ਦਾਖਲ ਤੇ ਫਿਰ ਰੈਫਰ ਕੀਤਾ ਬਠਿੰਡਾ ਵਿਖੇ। ਇਸ ਸੰਬੰਧੀ ਡੀਐਸਪੀ ਤਲਵੰਡੀ ਨੇ ਕਿਹਾ, ਕਰ ਰਹੇ ਆ ਮਾਮਲੇ ਦੀ ਜਾਂਚ ਤੇ ਜਲਦੀ ਹੀ ਇਹਨਾਂ ਵਿਅਕਤੀਆਂ ਦੀ ਪਛਾਣ ਕਰਕੇ ਕੀਤੇ ਜਾਣਗੇ ਗ੍ਰਿਫਤਾਰ। ਦੱਸ ਦਈਏ ਕਿ ਤਲਵੰਡੀ ਸਾਬੋ ਵਿਖੇ ਗੁਰੂ ਕਾਸ਼ੀ ਯੂਨੀਵਰਸਿਟੀ ਵਿੱਚ ਪੜ੍ਹਦੀ ਲੜਕੀ ਦੇ ਉੱਤੇ ਚਾਕੂ ਦੇ ਨਾਲ ਹਮਲਾ ਕਰਕੇ ਕੁਝ ਮੋਟਰਸਾਈਕਲ ਸਵਾਰਾਂ ਵੱਲੋਂ, ਜੋ ਨਕਾਬਪੋਸ਼ ਸਨ, ਇਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ, ਜਿਸ ਨੂੰ ਨੇੜੇ ਦੇ ਲੋਕਾਂ ਵੱਲੋਂ ਤਲਵੰਡੀ ਸਾਬੋ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਉਸ ਨੂੰ ਬਠਿੰਡਾ ਵਿਖੇ ਰੈਫਰ ਕੀਤਾ ਗਿਆ। ਇਸ ਸੰਬੰਧੀ ਡੀਐਸਪੀ ਤਲਵੰਡੀ ਸਾਬੋ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੇ ਕੋਲੇ ਇਹ ਮਾਮਲਾ ਧਿਆਨ ਦੇ ਵਿੱਚ ਆਇਆ ਹੈ ਅਤੇ ਉਹਨਾਂ ਵੱਲੋਂ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਜਲਦੀ ਹੀ ਇਹ ਵਿਅਕਤੀ ਸਲਾਖਾਂ ਦੇ ਪਿੱਛੇ ਹੋਣਗੇ।
ਹਾਂਜੀ, ਆਏ ਸੀ ਕਾਲਜ।
ਇੱਕ ਮਿੰਟ। ਹਾਂਜੀ ਬੇਟਾ, ਕੀ ਨਾਮ ਤੁਹਾਡਾ?
ਨਿਸ਼ੂ ਕੌਰ।
ਕੀ ਹੋਇਆ ਸੀ, ਕਿੱਥੇ ਹੋਇਆ ਇਹ?
ਤਲਵੰਡੀਆਂ ਕਾਲਜ ਚ ਆ ਰਹੇ ਸੀ ਜੀ, 4:54 ਤੇ ਬੱਸ ਆ ਗਈ ਸੀ 3:54 ਤੇ।
ਅੱਛਾ।
ਤੇ ਜਦੋਂ ਆ ਰਹੇ ਸੀ ਉੱਥੇ ਉੱਕਣ ਵਾਲੇ ਥਾਂ ਤੇ ਉਹਨਾਂ ਨੇ, ਪਤਾ ਨਹੀਂ ਲੱਗਿਆ ਮੈਨੂੰ ਤਾਂ, ਉਹਨਾਂ ਨੇ ਚਾਕੂ ਮਾਰਿਆ ਜਦੋਂ, ਪਰ ਜਦੋਂ ਉਹਨਾਂ ਦਾ ਚਾਕੂ ਥੱਲੇ ਡਿੱਗ ਗਿਆ, ਮੈਨੂੰ ਤਾਂ ਉਦੋਂ ਪਤਾ ਲੱਗਿਆ। ਉਹ ਉਧਰ ਨੂੰ ਭੱਜ ਗਏ, ਮੈਂ ਬਾਜ਼ਾਰ ਕੰਨੀ ਨੂੰ, ਮੈਂ ਪਿੰਡ ਨੂੰ ਭੱਜ ਗਈ।
ਤੁਸੀਂ ਕਾਹਦੇ ਸੀਗੇ?
ਤੁਰ ਕੇ।
ਬੰਦੇ ਸਿਆਣੇ ਸੀ, ਕੌਣ ਸੀ?
ਨਹੀਂ।
ਕੀ ਲੱਗਦਾ ਕੌਣ ਬੰਦੇ ਹੋ ਸਕਦੇ ਤੁਹਾਡੇ ਪਿੱਛੇ ਜਿਹੜਾ ਕਰ ਰਹੇ ਤੁਹਾਡੇ ਪਿੱਛੇ ਕਰਦੇ ਸੀ, ਕੀ ਕਰਦੇ ਸੀ?
ਹਾਂਜੀ।
ਕਿੱਥੇ ਕਰਦੇ ਹੋ ਸੀ?
ਤਲਵੰਡੀ ਕਾਲਜ ਚ, ਗੁਰੂ ਕਾਸ਼ੀ ਕਾਲਜ।
ਕੀ ਲੱਗਦਾ ਕਿਉਂ ਮਾਰੇ ਲੱਗਦਾ ਹੁਣ ਤੁਹਾਨੂੰ?
ਪਤਾ ਨਹੀਂ।
ਉਹ ਕਿੱਥੇ ਲਏ ਨੇ ਤੋਂ?
ਨਹੀਂ।
ਮਨਜੀਤ ਹੈ ਜੀ।
ਕਿੱਥੇ ਰਹਿੰਦੇ ਹੋ?
ਰਾਮਗੜ੍ਹ।
ਕੀ ਹੋਇਆ ਕੀ ਇਹ
ਇਹ ਜੀ ਆਹੀ ਫਿਰ ਇਹ ਕਾਲਜ ਚ ਆਈ ਜਾਂਦੀ ਸੀਗੀ ਤੇ ਮੂੰਹ ਬੰਨੇ ਸੀ ਉਹਨੇ, ਚਿੱਟੇ ਚਿੱਟੇ ਕੱਪੜੇ ਨਾਲ ਮੂੰਹ ਬੰਨੇ, ਚਿੱਟੀ ਸ਼ਰਟ ਪਾਈ ਸੀਗੀ। ਤੇ ਜਦੋਂ ਇਹ ਕਹਿੰਦੀ ਵੀ ਜਦੋਂ ਮੇਰੇ ਐਂ ਕਾਚੂ ਮਾਰਿਆ ਤੇ ਮੈਂ ਜਦੋਂ ਐਂ ਝਾਕੀ, ਉਹਦਾ ਕਾਚੂ ਵੀ ਡਿੱਗ ਪਿਆ, ਮੋਟਰਸਾਈਕਲ ਡਿੱਗ ਪਿਆ ਤੇ ਇਹ ਪਿੰਡ ਨੂੰ ਭੱਜ ਲਈ ਤੇ ਉਹ ਲੈ ਕੇ ਮੋਟਰਸਾਈਕਲ ਭੱਜ ਗਿਆ।
ਕਿਉਂ ਮਾਰਾ ਲੱਗਦਾ ਤੁਹਾਨੂੰ? ਕੀ ਲੱਗਦਾ ਕਿਸ ਤਰ੍ਹਾਂ ਕਿਉਂ?
ਸਾਨੂੰ ਜੀ ਕੋਈ ਸ਼ੱਕ ਨਹੀਂ ਹੈ ਵੀ ਕੋਈ ਪਤਾ ਨਹੀਂ ਕਿਹੜੇ ਕਾਰਨ ਨਾਲ ਕਰਿਆ ਇਹ ਕੰਮ ਇਹਨੇ।
ਕੀ ਲੱਗੀ ਤੁਹਾਡੀ ਇਹ?
ਬੇਟੀ ਹੈ ਜੀ ਮੇਰੀ।
ਸਰ, ਕੀ ਨਾਮ ਹੈ ਤੁਹਾਡਾ ਤੇ ਇੱਕ ਨਸ਼ਾ ਹੈ ਲੜਕੀ, ਕੀ ਮਾਮਲਾ?
ਹਾਂਜੀ, ਮੈਂ ਡਾਕਟਰ ਗੁਰਜੀਵਨ ਸਿੰਘ, ਮੈਡੀਕਲ ਅਫਸਰ, ਸਿਵਲ ਹਸਪਤਾਲ ਬਠਿੰਡਾ। ਇੱਕ ਲੜਕੀ ਤਲਵੰਡੀ ਤੋਂ ਰੈਫਰ ਹੋ ਕੇ ਆਇਆ ਜੀ ਪੇਸ਼ੈਂਟ, ਸਟੈਬ ਵੂੰਡ ਹੈ। ਉਹਨਾਂ ਦੇ ਦੱਸਣ ਮੁਤਾਬਕ ਮਰੀਜ਼ ਦੇ ਵੀ ਚਾਕੂ ਵਗੈਰਾ ਮਾਰਿਆ ਕੋਈ।
ਕਿੰਨੇ ਕਿੰਨੀ ਜ਼ਖਮੀ ਹੋਈ ਹੈ?
ਜ਼ਖਮ ਤਾਂ ਇੱਕੋ ਹੀ ਹੈ ਜੀ, ਪੇਟ ਤੇ ਹੀ ਹੈ ਜ਼ਖਮ।
ਹਾਲਾਤ ਕੀ ਨੇ?
ਹਾਲਾਤ ਆਪਾਂ ਸਕੈਨ ਕਰਵਾ ਰਹੇ ਹਾਂ, ਸਕੈਨ ਤੋਂ ਬਾਅਦ ਕਲੀਅਰ ਹੋਊਗਾ ਵੀ ਕੋਈ ਇੰਟਰਨਲ ਇੰਜਰੀ ਤਾਂ ਨਹੀਂ ਹੈਗੀ।
ਹਾਂ ਸਰ, ਲੜਕੀ ਤੇ ਹਮਲਾ ਹੋਇਆ, ਕਿੱਥੋਂ ਦਾ ਮਾਮਲਾ ਤੇ ਕੀ ਕਾਰਵਾਈ ਕਰ ਰਹੇ ਹੋ?
ਕੱਲ ਮਿਤੀ 30/7/25 ਨੂੰ ਥਾਣਾ ਰਾਮਾ ਵਿਖੇ ਇੱਕ ਰੁਕਾ ਮਸੂਲ ਹੋਇਆ ਸੀਗਾ, ਜਿਹਦੇ ਆਧਾਰ ਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਹਦੇ ਵਿੱਚ ਮੁੱਢਲੀ ਤਫਤੀਸ਼ 'ਤੇ ਪਤਾ ਲੱਗਿਆ ਵੀ ਇਹ ਲੜਕੀ ਇੱਥੇ ਰਾਮੇ ਪਿੰਡ ਦੀ ਰਹਿਣ ਵਾਲੀ ਹੈ ਤੇ ਕੱਲ ਆਪਣਾ ਕਾਲਜ ਖਤਮ ਕਰਕੇ ਇਹ ਆਪਣੇ ਘਰ ਜਾ ਰਹੀ ਸੀਗੀ, ਤਾਂ ਰਾਹ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਜਿਹੜੇ ਹੈਗੇ ਆ, ਇਹਦੇ ਕੋਈ ਤਿੱਖੀ ਚੀਜ਼ ਮਾਰ ਕੇ ਇਹਨੂੰ ਜ਼ਖਮੀ ਕਰਕੇ ਚਲੇ ਗਏ।
ਸਰ, ਕਾਹਤੇ ਆਏ ਸੀ, ਕਿੰਨੇ ਵਿਅਕਤੀ ਸੀ, ਕੁਛ ਇਹ ਪਤਾ ਲੱਗਿਆ ਤੁਹਾਨੂੰ?
ਇਹਦੇ ਬਾਰੇ ਜਿਹੜਾ ਲੜਕੀ ਨਾਲ ਹਾਲੇ ਮੁੱਢਲੇ ਤੌਰ ਤੇ ਗੱਲ ਹੋਈ ਹੈ, ਉਹਦੇ ਮੁਤਾਬਕ ਇਹ ਦੋ ਵਿਅਕਤੀ ਸੀਗੇ, ਜਿਨ੍ਹਾਂ ਦਾ ਹਾਲੇ ਨਾਮ ਪਤਾ ਕੋਈ ਨਹੀਂ ਪਤਾ ਲੱਗਿਆ। ਮੂੰਹ ਬੰਨੇ ਹੋਏ ਸੀ ਉਹਨਾਂ ਦੇ, ਜੋ ਇਹਨੇ ਦੱਸਿਆ ਮੁੱਢਲੀ ਆਪਣੇ ਬਿਆਨ ਦੇ ਵਿੱਚ।
ਤੇ ਕਾਰਨ ਵੀ ਸਰ ਕੁਛ ਪਤਾ ਲੱਗ ਸਕਦਾ ਹੈ?
ਨਹੀਂ, ਕਾਰਨ ਹਾਲੇ ਤਫਤੀਸ਼ ਇਹਦੀ ਚੱਲ ਰਹੀ ਹੈ ਤੇ ਇਹਦੇ ਪਹਿਲਾਂ ਮੁਕੱਦਮਾ ਦਰਜ ਕਰਕੇ ਤੇ ਫਿਰ ਅਗਲੀ ਜਿਹੜੀ ਹੈਗੀ ਇਹਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਹਾਂ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਦੋਸ਼ੀਆਂ ਦੇ ਖਿਲਾਫ, ਛੇਤੀ ਫੜ ਲਿਆ ਜਾਊਗਾ ਇਹਨਾਂ ਨੂੰ।